ਦੋਸਤੋ, ਅੱਜ ਮੈਂ ਗੱਲ ਕਰਨ ਜਾ ਰਿਹਾ ਇਨਸਾਨੀ ਫਿਤਰਤ ਦੇ ਉੱਤੇ ਤਰਕ, ਨਜ਼ਰੀਆ ਤੇ ਔਕਾਤ। ਤਰਕ ਦਿੰਦਾ ਹੈ ਇਨਸਾਨ, ਤਰਕ ਦਿੰਦਾ ਹੈ ਇਨਸਾਨ ਹਾਲਾਤ ਮੁਤਾਬਕ ਕਰਨ ਲਈ, ਉਹੀ ਸਹੀ ਹੈ ਬਾਕੀ ਗਲਤ ਇਹੀ ਸਾਬਤ ਕਰਨ ਲਈ। ਤਰਕ ਦੇ ਕੇ ਤਰਕ ਦੇ ਕੇ ਸਮਾਜ ਵਿੱਚ ਹਰ ਰੀਤ ਬਣਾਈ ਜਾਂਦੀ ਹੈ। ਤਰਕ ਨਾਲ ਹੀ ਦੋ ਧਰਮਾਂ ਵਿੱਚ ਅੱਗ ਲਗਾਈ ਜਾਂਦੀ ਹੈ। ਧਰਮ, ਵਪਾਰ ਤੇ ਰਾਜਨੀਤੀ ਦੀ ਦੁਕਾਨ ਚਲਾਈ ਜਾਂਦੀ ਹੈ। ਤਰਕ ਦੀ ਬੁਨਿਆਦ ਤੇ ਅਦਾਲਤ ਫੈਸਲਾ ਸੁਣਾਉਂਦੀ ਹੈ। ਆਪਣੇ ਹੀ ਤਰਕ ਨੂੰ ਆਪਣੇ ਹੀ ਤਰਕ ਨੂੰ ਆਪੇ ਹੀ ਭੁੱਲ ਜਾਂਦੀ ਹੈ। ਤਰਕ ਦੇ ਦਿਮਾਗ ਦਾ ਖਾਨਾ ਬਦਲਦਾ ਰਹਿੰਦਾ ਹੈ। ਤਰਕ ਦੇ ਦਿਮਾਗ ਦਾ ਖਾਨਾ ਬਦਲਦਾ ਰਹਿੰਦਾ ਹੈ। ਗਲਤ ਹੈ ਜਾਂ ਸਹੀ, ਪੈਮਾਨਾ ਬਦਲਦਾ ਰਹਿੰਦਾ ਹੈ। ਨਜ਼ਰੀਆ ਆਜ਼ਾਦ ਹੈ ਹਰ ਇਨਸਾਨ ਦੇ ਅੰਦਰ, ਬਾਹਰ ਆਊਗਾ ਤੇ ਪਛਤਾਊਗਾ, ਹਾਲਾਤਾਂ ਨੂੰ ਦੇਖ ਕੇ ਆਪੇ ਹੀ ਬਦਲ ਜਾਊਗਾ। ਜਿੱਦਾਂ ਹਰ ਇਨਸਾਨ ਦਾ ਕਮਾਈ ਦਾ ਜ਼ਰੀਆ ਬਦਲਦਾ ਰਹਿੰਦਾ ਹੈ, ਹਾਲਾਤਾਂ ਨੂੰ ਦੇਖ ਕੇ ਉਸ ਦਾ ਨਜ਼ਰੀਆ ਬਦਲਦਾ ਰਹਿੰਦਾ ਹੈ। ਹੁਣ ਤਾਂ ਯਾਰੋ ਪੈਮਾਨਾ ਹੁਣ ਤਾਂ ਯਾਰੋ ਪੈਮਾਨਾ ਨਜ਼ਰੀਏ ਦਾ ਸਿਰਫ ਲੋਕ ਲਾਜ ਹੈ। ਸੱਚੀ ਦੱਸਾਂ, ਅਸਲੀ ਨਜ਼ਰੀਆ ਤੁਹਾਡੇ ਜ਼ਮੀਰ ਦੀ ਆਵਾਜ਼ ਹੈ। ਚਰਿੱਤਰ, ਸੁਭਾਅ, ਕਾਬਲੀਅਤ ਸਭ ਝੰਡ ਹੋ ਗਿਆ ਹੈ। ਜੋ ਜਿੰਨਾ ਅਮੀਰ ਉਹਦੀ ਉਨੀ ਉੱਚੀ ਔਕਾਤ, ਇਹੀ ਮਾਪਦੰਡ ਹੋ ਗਿਆ। ਕੋਈ ਉੱਚਾ ਨਹੀਂ, ਕੋਈ ਨੀਵਾਂ ਨਹੀਂ, ਕੋਈ ਉੱਚਾ ਨਹੀਂ, ਕੋਈ ਨੀਵਾਂ ਨਹੀਂ, ਸਭ ਦੀ ਇੱਕੋ ਜਾਤ ਹੈ। ਜਿਹਦੇ ਕੋਲ ਜਿੰਨਾ ਪੈਸਾ ਉਨੀ ਉਹਦੀ ਔਕਾਤ ਹੈ। ਛੱਡ ਕੇ ਸਾਰੇ ਤਰਕ, ਔਕਾਤ ਤੇ ਨਜ਼ਰੀਆ, ਹੁਣ ਤਾਂ ਦੇਖਿਆ ਜਾਂਦਾ ਹੈ ਆਮਦਨ ਦਾ ਜ਼ਰੀਆ। ਸਾਰੀ ਦੁਨੀਆ ਚੱਲਦੀ ਹੈ ਸਿਰਫ ਫਾਇਦੇ ਤੇ ਰਾਹ। ਤੂੰ ਕੀ ਲੈਣਾ ਸੱਜਣਾ, ਤੂੰ ਕੀ ਲੈਣਾ ਸੱਜਣਾ, ਮਸਤੀ ਮਨਾ ਤੇ ਢੋਲੇ ਦੀਆਂ ਲਾ।